ਪ੍ਰੋਗਰਾਮ ਆਪਾਂ ਅੱਜ ਰੱਖਿਆ ਹੈ ਪਟਿਆਲੇ ਜ਼ਿਲ੍ਹੇ ਦੇ ਵਿੱਚ। ਆਪਾਂ ਮਿਸ਼ਨ ਸੰਪਰਕ, ਯਾਨੀ ਕਿ
ਪਿੰਡਾਂ ਚੋਂ ਸਾਰੇ ਸੰਗਤ ਆਈ ਹੋਈ ਹੈ, ਸਾਰਿਆਂ ਨੂੰ ਧੰਨ ਧੰਨ ਸ੍ਰੀ
ਉਹ ਕੀਤਾ, ਕੁੱਟਮਾਰ ਹੋਈ, ਹੋਰ ਹੋਇਆ। ਡੀਜੀ ਪੰਜਾਬ ਵੱਲੋਂ ਕਿਹਾ ਵੀ ਉਹ ਮੁਲਾਜ਼ਮਾਂ ਤੇ ਐਕਸ਼ਨ ਲਓ ਤੇ ਐਕਸ਼ਨ ਵੀ ਲਿਆ ਗਿਆ। ਇਸ ਕਰਕੇ ਜਿਹੜੀ ਇਹ ਭਾਵਨਾ ਹੈ ਵੀ ਇਹ ਜਿਹੜੀ ਜੇ ਕਿਸੇ ਦੇ ਧਾਰਮਿਕ ਜਿਹੜੇ ਲੈਵਲ ਤੇ ਉਹ ਬਿਲਕੁਲ ਨਹੀਂ ਹੋਣਾ।
ਛੱਡ ਜਾਂਦੇ ਨੇ, ਉਹ ਬੱਚੇ ਮਾਂ ਪਿਓ ਨੂੰ ਨਹੀਂ ਦੱਸ ਸਕਦੇ। ਉਹ ਬੱਚਿਆਂ ਨੂੰ ਸਰ ਆਪਾਂ ਕਿੱਥੇ ਲੈ ਕੇ ਜਾਈਏ, ਕਿਹੜੇ ਡਾਕਟਰਸ ਕੋਲ ਲੈ ਕੇ ਜਾਈਏ, ਕਿਵੇਂ ਪੁਲਿਸ ਉਹਨਾਂ ਦੀ ਉਸ ਤੋਂ ਬਾਅਦ ਜਿਹੜੀ ਮੈਂਟਲ ਹੈਲਥ ਹੈ।
ਨੂੰ ਇਹ ਨਹੀਂ ਕਹਿਣਾ ਵੀ ਤੂੰ ਨਹੀਂ, ਜੋ ਅਗਲੇ ਦਾ ਵਿਊ ਆ ਉਹ ਦੱਸੇ। ਸੋ ਇਹਦੇ 'ਚ ਇੱਕ ਬੜੀ ਪੰਚਾਇਤੀ ਤੌਰ ਤੇ ਮੈਂ ਗੱਲ ਕਹਿਣਾ, ਜਿਹੜਾ ਸਰਦਾਰ ਸਾਹਿਬ ਨੇ ਮੁੱਦਾ ਉਠਾਇਆ, ਸਾਨੂੰ ਕਿਸੇ ਵੀ ਲੈਵਲ ਤੇ ਕਿਸੇ ਦੇ ਧਾਰਮਿਕ ਚਿੰਨ੍ਹ, ਨਾਟ ਇਕੱਲੇ ਸਿੱਖ ਦੀ ਗੱਲ ਨਹੀਂ ਮੈਂ ਕਰਦਾ, ਕਿਸੇ ਦੇ ਵੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ। ਜੇ ਕਿਤੇ ਕਿਸੇ
ਉਹ ਜ਼ਰੂਰ ਇਸ ਮੰਚ ਤੇ ਰੱਖੋ, ਤਾਂ ਜੋ ਇਸ ਮੰਚ ਦੀ ਜਿਹੜੀ ਸਾਰਥਕਤਾ ਹੈ ਕਿ ਜਿਹੜੀ ਸੰਪਰਕ ਬਣਾਉਣਾ ਹੈ, ਸੰਪਰਕ ਦੇ ਵਿੱਚੋਂ ਕੋਈ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਗੁਰਪੁਰਬ ਦੇ ਦਿਨ ਤੇ ਸਮਾਂ ਕੱਢ ਕੇ ਆਏ ਹੋ। ਨਾਲ
ਆਪਾਂ ਜ਼ਿਲ੍ਹੇ ਦੇ ਵਿੱਚ ਅੱਜ ਇੱਥੋਂ ਕਰ ਰਹੇ ਹਾਂ। ਹੁਣ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ
ਅੱਜ ਇਹਦੀ ਫਾਰਮਲ ਅਸੀਂ ਲਾਂਚਿੰਗ ਪਟਿਆਲਾ ਵਿੱਚ ਕਰ ਰਹੇ ਹਾਂ। ਤੁਹਾਡੇ ਨਾਲ ਰੂਬਰੂ ਹੋਣਗੇ ਡੀਆਈਜੀ ਸਾਹਿਬ, ਕਾਫੀ ਡਿਟੇਲ 'ਚ ਗੱਲਾਂ ਹੋਣਗੀਆਂ। ਮੈਂ ਤੁਹਾਨੂੰ ਵੀ ਰਿਕੁਐਸਟ ਕਰੂੰਗਾ ਬਾਅਦ 'ਚ ਇੱਕ ਵਾਰੀ ਜਦੋਂ ਡੀਆਈਜੀ ਸਾਹਿਬ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਨੇ, ਜੇ ਤੁਸੀਂ ਵੀ ਕੋਈ ਫੀਡਬੈਕ ਦੇਣੀ ਚਾਹੁੰਦੇ ਹੋ, ਕੋਈ ਗੱਲਬਾਤ ਕਰਨੀ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕੋਈ ਚੀਜ਼।
ਤੇ ਮਾਨਯੋਗ ਐਸਪੀ ਸਿਟੀ ਸਾਹਿਬ ਤੇ ਬਾਕੀ ਜ਼ਿਲ੍ਹੇ ਦੇ ਦਰਜਾ ਬਦਰਜਾ ਸਾਰੇ ਅਫਸਰਾਂ ਵੱਲੋਂ ਤੁਹਾਡਾ ਸਾਰਿਆਂ ਦਾ ਇੱਥੇ ਸਵਾਗਤ ਕਰਦਾ।
ਪਟਿਆਲਾ ਜ਼ਿਲ੍ਹੇ ਦੇ ਸਾਰੇ ਡੀਐਸਪੀ, ਐਸਐਚਓਸ ਤੇ ਸਭ ਤੋਂ ਜ਼ਰੂਰੀ ਸਾਡੇ ਜਿਹੜੀ ਤੁਹਾਨੂੰ ਦੱਸਣੀ, ਤੇ ਮੈਂ ਰਿਕੁਐਸਟ ਕਰੂੰਗਾ ਕਿ ਤੁਸੀਂ ਵੀ ਉਸ ਚੀਜ਼ ਨੂੰ ਸਾਡੇ ਸਾਹਮਣੇ ਲਿਆਓ।
ਇੱਕ ਡੀਜੀ ਪੰਜਾਬ ਵੱਲੋਂ ਇੱਕ ਪ੍ਰੋਜੈਕਟ ਸੰਪਰਕ ਦੇ ਤਹਿਤ ਇੱਕ ਸਾਰੇ ਪੰਜਾਬ 'ਚ ਹੀ ਇਹ ਪਬਲਿਕ ਮਿਲਣੀ ਪ੍ਰੋਗਰਾਮ ਕਹਿ ਸਕਦੇ ਹਾਂ, ਜਿਹਦੇ ਵਿੱਚ ਵਾਰਡ ਕਮੇਟੀਆਂ ਤੇ ਮੁਹੱਲਾ ਕਮੇਟੀਆਂ, ਉਹਨਾਂ ਨਾਲ ਉਹਨਾਂ ਦੀ ਜਾ ਕੇ ਸੀਨੀਅਰ ਅਫਸਰਸ ਹੈ ਉਹ ਜਾ ਕੇ ਗੱਲਬਾਤ ਕਰਨ ਤੇ ਉੱਥੋਂ ਜਿਹੜੇ ਕਹਿੰਦੇ ਆ ਜਿਹੜੀ ਫ੍ਰੀ ਤੇ ਓਨੈਸਟ ਡਿਸਕਸ਼ਨ ਹੋਵੇ, ਜਿਹਦੇ ਵਿੱਚ ਜਿਹੜੀਆਂ ਉਹਨਾਂ ਦੇ ਕੋਈ ਮਾਮਲੇ ਜਿਹੜੇ ਉਠਾਉਣਗੇ, ਜਿਨ੍ਹਾਂ ਨੂੰ ਪੁਲਿਸ ਨੂੰ ਆਪਦੇ ਉਸ ਢੰਗ ਨਾਲ ਵਰਕਿੰਗ ਨੂੰ ਇੰਪਰੂਵ ਕੀਤਾ ਜਾਵੇ।
ਤੇ ਪੁਲਿਸ ਵੱਲੋਂ ਲੋਕਾਂ ਦੇ ਸਹਿਯੋਗ ਡਿਮਾਂਡ ਕੀਤਾ ਜਾਊਗਾ ਵੀ ਡਰੱਗਸ ਦੇ ਲਈ, ਕ੍ਰਾਈਮ ਦੇ ਅਗੇਂਸਟ ਰਲ ਕੇ ਕੋਈ ਵੀ ਜਿਹੜਾ ਕ੍ਰਾਈਮ ਨੂੰ ਹੈ ਉਹ ਪੁਲਿਸ ਦੇ ਸਹਿਯੋਗ ਬਿਨਾਂ ਅਸੀਂ ਜਿਹੜਾ ਨਹੀਂ ਖਤਮ ਕਰ ਸਕਦੇ। ਇਹਨੂੰ ਇਹ ਕਹਿ ਸਕਦੇ ਹਾਂ ਵੀ ਜਿਹੜੀ ਹੈਂਡ ਹੋਲਡਿੰਗ ਪਬਲਿਕ ਤੇ ਪੁਲਿਸ ਰਲ ਕੇ ਜਿਹੜੀ ਕ੍ਰਾਈਮ ਨੂੰ ਕੰਟਰੋਲ ਕਰਨ ਲਈ, ਕ੍ਰਾਈਮ ਨੂੰ ਠੱਲ ਪਾਉਣ ਲਈ ਤੇ ਡਰੱਗਸ ਦੇ ਅਗੇਂਸਟ ਇੱਕ ਮੁਹਿੰਮ ਜਿਹੜੀ ਪਹਿਲਾਂ ਹੀ ਬੜੇ ਵਧੀਆ ਢੰਗ ਨਾਲ ਚੱਲ ਰਹੀ ਹੈ, ਉਹਨੂੰ ਹੋਰ ਹੀ ਕਾਰਗਰ ਢੰਗ ਨਾਲ ਅਸੀਂ ਚਲਾਵਾਂਗੇ। ਇਹਦੇ 'ਚ ਮੈਂ ਅੱਜ ਕਿਉਂਕਿ ਡਿਸਟ੍ਰਿਕਟ ਪਟਿਆਲੇ 'ਚ ਅੱਜ ਮੁਹਿੰਮ ਲਾਂਚ ਲਾਂਚ ਹੋ ਰਹੀ ਹੈ, ਸਪੈਸ਼ਲੀ ਜਿਹੜੇ ਐਸਐਸਪੀ ਨਾਨਕ ਸਿੰਘ ਉਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ। ਅੱਜ ਇਹਨਾਂ ਨੇ ਸਾਰੇ ਆਫਸਰਸ ਵੀ ਇੱਥੇ ਬੁਲਾਏ ਹੋਏ ਆ ਤਾਂ ਕਿ ਇੱਥੋਂ ਗਾਂਹ ਲੈ ਕੇ ਇਹ ਰੈਗੂਲਰ ਇੱਕ ਮਹੀਨਾ ਇਹ ਚੱਲੂਗਾ ਸਾਰਾ ਪ੍ਰੋਜੈਕਟ। ਤੇ ਇਹ ਹਾਂਜੀ ਹਾਂ, ਪਟਿਆਲਾ ਰੇਂਜ ਦੇ ਵਿੱਚ ਵੀ ਬਰਨਾਲੇ ਬਾਈ ਇਲੈਕਸ਼ਨ ਆ, ਉਸ ਨੂੰ ਛੱਡ ਕੇ ਤੇ ਤਕਰੀਬਨ ਉਹਨੂੰ ਜਿਵੇਂ ਲੈ ਲਓ ਵੀ ਸੰਗਰੂਰ, ਮਲੇਰਕੋਟਲਾ, ਬਾਕੀ ਸਾਰੇ ਪੰਜਾਬ ਵਾਂਗੂ ਅਸੀਂ ਇਹ ਜਿਹੜੀ ਪਬਲਿਕ ਮਿਲਣੀ ਤੇ ਪ੍ਰੋਜੈਕਟ ਸੰਪਰਕ ਦੇ ਤਹਿਤ ਇਹਨੂੰ ਅਸੀਂ ਇਹ ਕਰਾਂਗੇ। ਇੱਕ ਸੌ ਅਠਤਾਲੀ ਜਿਹੜੀਆਂ, ਇੱਕ ਸੌ ਚੁਰਾਸੀ ਜਿਹੜੀਆਂ ਵਾਰਡ ਕਮੇਟੀਜ਼ ਹੈ ਤੇ ਸੰਤਾਲੀ ਹੈ ਜਿਹੜੀਆਂ ਮੁਹੱਲਾ ਕਮੇਟੀਜ਼ ਹੈ, ਜਿਨ੍ਹਾਂ ਦੀ ਅੱਜ ਇੱਥੇ ਮੀਟਿੰਗ ਕਾਲ ਕੀਤੀ।
ਪਿੰਡਾਂ ਦੇ ਵਿੱਚ ਬਹੁਤ ਜ਼ਰੂਰੀ ਹੈ। ਪਿੰਡਾਂ 'ਚ ਜ਼ਿਆਦਾਤਰ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਉਂਦੇ, ਪਿੰਡਾਂ 'ਚ ਵੀ।
ਨਹੀਂ ਨਹੀਂ, ਜਿਹੜੀਆਂ ਕਮੇਟੀਜ਼ ਆ ਉਹ ਆਲਰੇਡੀ ਪਿੰਡਾਂ 'ਚ ਵੀ ਬਣੀਆਂ ਹੋਈਆਂ। ਉਹਦੇ ਵਿੱਚ ਅੱਜ ਕਿਉਂਕਿ ਇਹ ਜਿਹੜਾ ਤੁਹਾਨੂੰ ਦੱਸਿਆ ਪਟਿਆਲੇ ਦੇ ਵਿੱਚ ਫਾਰਮਲੀ ਇਹਨੂੰ ਲਾਂਚ ਕੀਤਾ ਜਾ ਰਿਹਾ ਪ੍ਰੋਜੈਕਟ ਨੂੰ, ਤੇ ਇਸ ਕਰਕੇ ਸ਼ੁਰੂ ਸ਼ੁਰੂਆਤ ਹੈ ਜਿਹੜੀ ਇੱਥੋਂ ਕੀਤੀ ਹੈ। ਇਹ ਅੱਜ ਇੱਕ ਵੱਡੇ ਲੈਵਲ ਤੇ ਮੀਟਿੰਗ ਹੈ। ਸਾਡਾ ਮਕਸਦ ਹੈ ਵੀ to fan out in cities, ਮੁਹੱਲਾ, ਅਸੀਂ ਮੁਹੱਲਿਆਂ ਦੇ ਵਿੱਚ ਜਾ ਜਾ ਕੇ ਵੀ ਇਹਨਾਂ ਦੀਆਂ ਰੈਗੂਲਰ ਸਾਰੀਆਂ ਮੀਟਿੰਗਾਂ ਪਿੰਡਾਂ ਦੇ ਵਿੱਚ ਪਿੰਡ ਲੈਵਲ ਤੇ ਤੇ ਵਾਰਡ ਲੈਵਲ ਤੇ ਵੀ ਜਾ ਕੇ ਸ਼ਹਿਰਾਂ ਦੇ ਵਿੱਚ ਵੀ ਇਹ ਸਾਰੀ ਪ੍ਰੋਜੈਕਟ ਹੈ, ਇਹਦੇ ਮੁਤਾਬਕ ਮੀਟਿੰਗ ਕੀਤੀ ਜਾਏ।
ਸ਼ੁਰੂਆਤ ਪਟਿਆਲੇ?
ਨਹੀਂ, ਸਾਰੇ ਪੰਜਾਬ 'ਚ ਹੋ ਚੁੱਕੀ ਹੈ ਜੀ ਰਾਦਰ, ਤੇ ਅੱਜ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਹੈ ਜਿਹੜੀ ਇੱਥੋਂ ਸ਼ੁਰੂਆਤ।